ਪਿਛਲੇ ਦਿਨੀਂ ਨਸ਼ੇ ਵਿਰੁੱਧ ਇੱਕ ਯੁੱਧ ਸ਼ੁਰੂ ਕੀਤਾ ਹੈ। ਸਾਰਾ ਜਦੋਂ ਸਾਡੇ ਕੋਲੇ ਰੈਡੀ ਹੋ ਗਿਆ ਇਨਫਰਾਸਟ੍ਰਕਚਰ, ਉਸ ਤੋਂ ਬਾਅਦ ਅਸੀਂ ਇਹ ਐਕਸ਼ਨ ਲਿਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਚ ਪੁਲਿਸ ਨੇ ਹੁਣ ਤੱਕ 6545 FIR ਦਰਜ ਕੀਤੀਆਂ ਨੇ, 10,895 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਨਾਲ ਹੀ ਕਰੋੜਾਂ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਹੈ।
ਉਹ ਪੂਰੇ ਪੰਜਾਬ ਦੇ ਵਿੱਚ ਘਰ ਘਰ ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ ਔਰ ਪੂਰੇ ਮੀਡੀਆ 'ਚ, ਪੂਰੇ ਦੇਸ਼ ਦੇ ਵਿੱਚ ਇਹ ਗੱਲ ਚੱਲੀ ਹੈ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ ਤਾਂ ਕੋਈ ਐਸੀ ਅਲਾਮਤ ਨਹੀਂ ਹੈਗੀ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
Tarn Taran ਦੇ ਪਿੰਡ ਮੁਰਾਦਪੁਰ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ। ਮੁਹੱਲੇ, ਗਲੀਆਂ ਅਤੇ ਹਰ ਜਗ੍ਹਾ ਤੇ ਸ਼ੁਰੂਆਤ ਜਿਹੜੀ ਕੀਤੀ ਗਈ ਹੈ, ਜਿਸ ਦੇ ਚੱਲਦੇ ਲੋਕਾਂ ਨੂੰ ਵੀ ਜਾਗਰੂਕ ਜਿਹੜਾ ਉਹ ਕੀਤਾ ਜਾਵੇਗਾ। ਦੱਸਦੇ ਕਿ MLA Kashmir Singh Sohal ਦੇ ਵੱਲੋਂ ਇਸ ਦੀ ਸ਼ੁਰੂਆਤ ਕੀਤੀ ਗਈ ਹੈ ਅਤੇ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾਵੇਗਾ। ਦੱਸਦੇ ਕਿ ਯੁੱਧ ਨਸ਼ਾ ਦੇ ਵਿਰੁੱਧ ਮੁਹਿੰਮ ਦੇ ਤਹਿਤ ਪੁਲਿਸ ਸਖਤ ਹੈ ਅਤੇ ਇਸੇ ਦੇ ਤਰ੍ਹਾਂ ਹੀ ਜਗ੍ਹਾ ਜਗ੍ਹਾ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਸਖਤੀ ਦਿਖਾਈ ਜਾ ਰਹੀ ਹੈ, ਤਾਂ ਉੱਥੇ ਹੀ ਹੁਣ ਨਸ਼ਾ ਮੁਕਤੀ ਯਾਤਰਾ ਜਿਹੜੀ ਹੈ ਇਹਦੀ ਸ਼ੁਰੂਆਤ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਤੇ Tarn Taran ਦਾ ਪਿੰਡ ਮੁਰਾਦਪੁਰ ਹੈ ਜਿੱਥੇ ਕਿ ਇਹ ਸ਼ੁਰੂਆਤ ਕੀਤੀ ਗਈ ਹੈ। ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਵੱਲੋਂ ਨਸ਼ਾ ਮੁਕਤੀ ਯਾਤਰਾ ਦੀ ਪਿੰਡ ਮੁਰਾਦਪੁਰ ਕਲਾਂ ਸ਼ੁਰੂਆਤ ਕੀਤੀ ਗਈ ਹੈ। ਦੱਸਦੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਅੰਦਰ ਨਸ਼ਿਆਂ ਦੇ ਮੁਕੰਮਲ ਤੌਰ ਤੇ ਖਾਤਮੇ ਕਰਨ ਲਈ ਨਸ਼ਾ ਮੁਕਤੀ ਯਾਤਰਾ ਵਿੱਢੀ ਮੁਹਿੰਮ ਤਹਿਤ ਹੁਣ ਪਿੰਡ-ਪਿੰਡ, ਸ਼ਹਿਰ-ਸ਼ਹਿਰ ਅਤੇ ਗਲੀਆਂ ਮੁਹੱਲੇ ਅੰਦਰ ਮੀਟਿੰਗ ਸਿਲਸਿਲਾ ਸ਼ੁਰੂ ਕੀਤੇ ਗਏ ਨੇ। ਪਿੰਡ-ਪਿੰਡ, ਸ਼ਹਿਰ ਅਤੇ ਮੁਹੱਲੇ ਵਿੱਚ ਨਸ਼ੇ ਨੂੰ ਖਤਮ ਕਰਨ ਲਈ ਕਮੇਟੀਆਂ ਬਣਾ ਕੇ ਸਿਲਸਿਲਾ ਸ਼ੁਰੂ ਕੀਤਾ ਗਿਆ। ਇਸ ਦੀ ਸ਼ੁਰੂਆਤ ਕੀਤੀ ਗਈ, ਜਿਸ ਤਹਿਤ ਅੱਜ ਹਲਕਾ Tarn Taran ਦੇ ਪਿੰਡ ਮੁਰਾਦਪੁਰ ਕਲਾਂ ਤੋਂ ਸ਼ੁਰੂਆਤ ਕਰਨ ਲਈ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਅਤੇ SDM Tarn Taran Arvindpal Singh ਵੀ ਸ਼ਾਮਲ ਹੋਏ ਨੇ। ਇਸ ਮੌਕੇ ਤੇ ਜ਼ਿਲ੍ਹਾ ਸ਼ਿਕਾਇਤ ਨਿਰਮਾਣ ਕਮੇਟੀ ਚੇਅਰਮੈਨ ਮਾਸਟਰ ਤਸਵੀਰ ਸਿੰਘ, ਡਾਕਟਰ ਕੁਲਦੀਪ ਸਿੰਘ ਢਿੱਲੋਂ ਸਮੇਤ ਹਾਜ਼ਰ ਸਨ ਤੇ ਇਹਨਾਂ ਦੇ ਵੱਲੋਂ ਇਸ ਦੀ ਸ਼ੁਰੂਆਤ ਕਰਕੇ ਲੋਕਾਂ ਨੂੰ ਵੀ ਜਾਗਰੂਕ ਜਿਹੜਾ ਕੀਤਾ ਗਿਆ। ਤੇ ਹੋਰ ਕੀ ਜਾਣਕਾਰੀ ਉਹਨਾਂ ਦੇ ਵੱਲੋਂ ਦਿੱਤੀ ਗਈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਵੇਖੋ ਜੀ, ਇਹ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ, ਉਹਦੇ ਵਿੱਚ ਇੱਕ ਆਰ ਪਾਰ ਦੀ ਲੜਾਈ ਹੈ, ਕਿਉਂਕਿ ਪਹਿਲੀਆਂ ਸਰਕਾਰਾਂ ਵੀ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀਆਂ ਗੱਲਾਂ ਤਾਂ ਕਰਦੀਆਂ ਰਹੀਆਂ, ਪਰ ਕੀਤਾ ਕੁਛ ਨਹੀਂ ਕਿਸੇ ਨੇ। ਸਗੋਂ ਉਹਨਾਂ ਸਰਕਾਰਾਂ ਵੇਲੇ ਪੰਜਾਬ ਦੇ ਵਿੱਚ ਨਸ਼ਾ ਵਧਿਆ।
ਅੱਜ ਨਸ਼ੇ ਦੇ ਬੜੇ ਬੜੇ ਵੱਡੇ ਜਿਹੜੇ ਤਸਕਰ ਨੇ, ਉਹ ਫੜੇ ਜਾ ਰਹੇ ਨੇ। ਅੱਜ ਦੀ ਵੀ ਤੁਸੀਂ ਖਬਰ ਸੁਣੀ ਹੋਣੀ ਆ ਕਿ ਸਭ ਤੋਂ ਵੱਡੀ ਖੇਪ ਜਿਹੜੀ ਆ, ਉਹ Tarn Taran ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਜਿਹੜੀ ਆ ਫੜੀ ਗਈ ਆ, ਜਿਹਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਆ ਉਹ ਬਰਾਮਦ ਹੋਈ ਆ ਹੀਰੋਇਨ। ਸੋ ਇਸੇ ਤਰ੍ਹਾਂ ਹੀ ਹੋਰ ਵੀ ਵੱਡੇ ਵੱਡੇ ਉਪਰਾਲੇ ਜਿਹੜੇ ਆ, ਉਹ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਜਾ ਰਹੇ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੁਹਿੰਮ ਹੋਰ ਵੀ ਤੇਜ਼ ਹੋਏਗੀ। ਰੋਜ਼ਾਨਾ ਹੀ ਤਿੰਨ ਪਿੰਡ ਜਾਂ ਤਿੰਨ ਜਿਹੜੀਆਂ ਸ਼ਹਿਰ ਦੀਆਂ ਵਾਰਡਾਂ, ਉੱਥੇ ਇਹ ਨਸ਼ਾ ਮੁਕਤੀ ਬਾਰੇ ਲੋਕਾਂ ਕੋਲ ਸਹਿਯੋਗ ਦੀ ਮੰਗ ਕੀਤੀ ਜਾਂਦੀ ਆ ਤੇ ਉਹਨਾਂ ਨੂੰ ਜਿਹੜਾ ਬੇਨਤੀ ਕੀਤੀ ਜਾਂਦੀ ਆ ਕਿ ਸਰਕਾਰ ਜੋ ਕਰ ਰਹੀ ਆ, ਇਹ ਸਰਕਾਰ ਇਕੱਲੀ ਦਾ ਕੰਮ ਨਹੀਂ ਹੈ, ਆਪਾਂ ਵੀ ਸਾਰਿਆਂ ਨੇ ਰਲ ਮਿਲ ਕੇ ਯੋਗਦਾਨ ਪਾਉਣਾ ਵਾ, ਤਾਂ ਹੀ ਆਪਾਂ ਪੰਜਾਬ ਨੂੰ ਜਿਹੜਾ ਉਹ ਨਸ਼ਾ ਮੁਕਤ ਬਣਾ ਸਕਾਂਗੇ।